ਕਰੇਟਾ ਕਾਰ ਦੇ ਵਿੱਚ ਚੁੱਕੀ ਫਿਰਦੇ ਸੀ 5 ਕਰੋੜ ਦੀ ਹੈਰੋਇਨ, ਚੜ੍ਹ ਗਏ ਪੁਲਿਸ ਅੜਿੱਕੇ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਬਦਾ ਸਵਾਗਤ ਕਰਦਾ ਏ। ਜਿਵੇਂ ਕਿ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਜਾਰੀ ਹੈ, ਆਏ ਦਿਨ ਹੀ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ। ਇਸੇ ਤਹਿਤ ਹੀ ਫਰੀਦਕੋਟ ਪੁਲਿਸ ਵੱਲੋਂ ਸਰਹੱਦੀ ਏਰੀਏ ਦੇ ਦੋ ਨਸ਼ਾ ਤਸਕਰਾਂ ਨੂੰ ਫੜਨ ਦਾ ਦਾਅਵਾ ਕੀਤਾ ਗਿਆ ਹੈ, ਜਿਸ ਬਾਰੇ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿਸ ਦੇ ਆਧਾਰ ਤੇ ਉਹਨਾਂ ਵੱਲੋਂ ਕਰੇਟਾ ਕਾਰ ਦੇ ਵਿੱਚ ਸਵਾਰ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਹੈ। ਉਹਨਾਂ ਦੇ ਕੋਲੋਂ 1 ਕਿਲੋ 23 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿਸ ਦੀ ਕਿ ਅੰਤਰਰਾਸ਼ਟਰੀ ਕੀਮਤ ਦੱਸਿਆ ਜਾ ਰਿਹਾ ਹੈ 5 ਕਰੋੜ ਦੇ ਕਰੀਬ ਹੈ। ਉਹਨਾਂ ਕਿਹਾ ਕਿ ਇਹਨਾਂ ਦੇ ਕੋਲੋਂ 50,000 ਦੀ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਉਹਨਾਂ ਕਿ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹਨਾਂ ਵੱਲੋਂ ਇਹ ਨਸ਼ਾ ਕਿੱਥੋਂ ਲਿਆਂਦਾ ਗਿਆ ਅਤੇ ਅੱਗੇ ਕਿੱਥੇ ਕਿਸ ਨੂੰ ਸਪਲਾਈ ਕੀਤਾ ਜਾਣਾ ਸੀ। ਦੱਸਿਆ ਜਾ ਰਿਹਾ ਹੈ ਕਿਸੇ ਨਾ ਕਿਤੇ ਜੋ ਨਸ਼ਾ ਪੰਜਾਬ ਦੇ ਵਿੱਚ ਆ ਰਿਹਾ ਹੈ, ਉਹ ਬਾਰਡਰੋਂ ਪਾਰ ਨਸ਼ਾ ਆ ਰਿਹਾ ਹੈ ਤੇ ਉਹੀ ਨਸ਼ਾ ਇਹ ਅੱਗੇ ਦੋਵੇਂ ਤਸਕਰ ਸਪਲਾਈ ਕਰ ਰਹੇ ਹਨ, ਜਿਨ੍ਹਾਂ ਨੂੰ ਫਰੀਦਕੋਟ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਹੈ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿੰਦੇ ਨੇ ਡੀਐਸਪੀ ਤਰਲੋਚਨ ਸਿੰਘ।
ਕੋਟ ਪੁਲਿਸ ਨੂੰ ਇੱਕ ਬਹੁਤ ਹੀ ਵੱਡੀ ਕਾਮਯਾਬੀ ਹਾਸਲ ਹੋਈ। ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਿਯੰਕਾ ਜੈਨ ਦੀ ਰਹਿਨੁਮਾਈ ਹੇਠ ਜਿਹੜੀ ਸਾਡੀ ਸੀਆਈਏ ਟੀਮ ਦੇ ਸਾਡੇ ਸਬ ਇੰਸਪੈਕਟਰ ਚਰਨਜੀਤ ਸਿੰਘ ਪੈਟਰੋਲਿੰਗ ਕਰ ਰਹੇ ਸੀ ਸ਼ੱਕੀ ਪੁਰਸ਼ਾਂ ਦੀ ਤਲਾਸ਼ ਵਿੱਚ ਤੇ ਉਹਨਾਂ ਨੂੰ ਇੱਕ ਤਲਵੰਡੀ ਤੋਂ ਕਾਰ ਆਉਂਦੀ ਦਿਖਾਈ ਦਿੱਤੀ ਤੇ ਜਿਹੜਾ ਚੰਦਬਾਜਾ ਸਾਡੀ ਪੁਲਿਸ ਚੌਂਕੀ ਉਹਦੇ ਕੋਲ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਉਹਦੇ ਵਿੱਚ ਇੱਕਦਮ ਗੱਡੀ ਰੋਕ ਕੇ ਦੋ ਲੜਕਿਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਪਾਰਟੀ ਨੇ, ਸੀਆਈਏ ਟੀਮ ਨੇ ਉਹਨਾਂ ਨੂੰ ਮੌਕੇ ਤੇ ਦਬੋਚ ਲਿਆ। ਤੇ ਉਸ ਤੋਂ ਬਾਅਦ ਜਿਹੜੀ ਮੇਰੀ ਨਿਗਰਾਨੀ ਹੇਠ ਮੈਂ ਮੌਕੇ ਤੇ ਪਹੁੰਚਿਆ ਤੇ ਅਸੀਂ ਉਸ ਗੱਡੀ ਦੇ ਉਹਨਾਂ ਜਿਹੜੇ ਲੜਕੇ ਸੀ, ਜਿਹੜੇ ਲੜਕੇ ਫੜੇ ਗਏ ਸੀ, ਉਹਨਾਂ ਦੇ ਨਾਮ ਬਿੱਟੂ ਸਿੰਘ ਪੁੱਤਰ ਮਿੰਦਰ ਸਿੰਘ, ਜੋ ਦੋਨਾ ਭਦਰੋ ਜ਼ਿਲ੍ਹਾ ਫਿਰੋਜ਼ਪੁਰ ਦਾ ਨਿਵਾਸੀ ਹੈ, ਤੇ ਦੂਸਰਾ ਜਿਹੜਾ ਉਹਦਾ ਸਾਥੀ ਨਿਸ਼ਾਨ ਸਿੰਘ ਸੀ, ਉਹ ਵੀ ਮੇਘਾ ਪੰਜਗਰੀ ਜ਼ਿਲ੍ਹਾ ਫਿਰੋਜ਼ਪੁਰ। ਇਹ ਦੋਨੋਂ ਹੀ ਲੜਕੇ ਜਿਹੜੇ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ। ਤੇ ਜਦੋਂ ਇਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਆਪਦੀ ਸਰਚ ਕੋਲ ਇਹਨਾਂ ਨੂੰ ਸਾਨੂੰ ਮੋਬਾਈਲ ਮਿਲੇ ਤੇ ਗੱਡੀ ਦੀ ਜਦੋਂ ਡੈਸ਼ਬੋਰਡ ਦੀ ਤਲਾਸ਼ੀ ਕੀਤੀ ਗਈ ਮੇਰੀ ਹਾਜ਼ਰੀ ਵਿੱਚ ਤੇ ਉਹਦੇ ਚੋਂ 1 ਕਿਲੋ 23 ਗ੍ਰਾਮ ਹੈਰੋਇਨ ਬਰਾਮਦ ਕੀਤੀ ਤੇ ਉਹਦੇ ਵਿੱਚ 50,000 ਰੁਪਈਆ ਜਿਹੜਾ ਇਹਨਾਂ ਨੇ ਨਸ਼ਾ ਵੇਚ ਕੇ ਜਿਹੜੇ ਨੇ ਪੁੱਛਗਿੱਛ ਆਏ ਵੀ ਅੰਮ੍ਰਿਤਸਰ ਅਸੀਂ ਨਸ਼ਾ ਦੇ ਕੇ ਆਏ, ਜਿਹੜਾ ਇਹ 50,000 ਰੁਪਈਆ ਉਸ ਨਸ਼ੇ ਦੀ ਕਮਾਈ ਹੈ, ਡਰੱਗ ਮਨੀ ਮਿਲੀ। ਤੇ ਇਹਨਾਂ ਦੀ ਜਿਹੜੀ ਮੌਕੇ ਜਿਹੜੀ ਕਾਰ ਫੜੀ ਗਈ, ਇੱਕ ਕਰੇਟਾ ਗੱਡੀ ਨੰਬਰੀ CH 01 5500 ਜਿਹੜੀ ਬਰਾਮਦ ਕੀਤੀ ਗਈ ਹੈ। ਤੇ ਇਹ ਜਿਹੜੀ ਰਿਕਵਰੀ, ਇਹ ਬਹੁਤ ਹੀ ਵੱਡੀ ਰਿਕਵਰੀ ਹੈ ਜਿਹੜੀ ਹੋਈ ਹੈ 1 ਕਿਲੋ 23 ਗ੍ਰਾਮ ਦੀ। ਤੇ ਇਹਦੇ ਵਿੱਚ ਹੁਣ ਅਸੀਂ ਇਹਨਾਂ ਨੂੰ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਤੇ ਪੇਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕਰਕੇ ਜਿਹੜੇ ਇਹਨਾਂ ਦੇ ਪਿੱਛੇ ਜਿਹੜੇ, ਕਿਉਂਕਿ ਇਹ ਫਿਰੋਜ਼ਪੁਰ ਬਾਰਡਰ ਏਰੀਆ ਦੇ ਰਹਿਣ ਵਾਲੇ ਨੇ, ਸਪਲਾਈ ਦਾ ਇੱਕ ਰੂਟ ਹੈ, ਬਾਰਡਰ ਏਰੀਆ ਜਿਹੜਾ ਹੈ, ਤੇ ਇਹਨਾਂ ਦੇ ਪਿੱਛੇ ਕੀ ਹੈ ਉਸ ਨੂੰ ਨੋਮੀਨੇਟ ਕਰਾਂਗੇ ਜਿਹੜਾ ਕੋਈ ਕਿਉਂਕਿ ਅਸੀਂ ਤਾਂ ਇਹਨੂੰ ਵੀ ਬਿਗ ਫਿਸ਼ ਕਹਾਂਗੇ, ਜਿਹਨੂੰ ਆਪਾਂ ਕਹਿੰਦੇ ਹਾਂ ਵੱਡੇ ਸਮਗਲਰ, ਕਿਉਂਕਿ ਜਿਹੜੀ ਐਡੀ ਵੱਡੀ ਰਿਕਵਰੀ, ਇਹ ਬਹੁਤ ਵੱਡੀ ਰਿਕਵਰੀ ਸਾਡੀ ਫਰੀਦਕੋਟ ਪੁਲਿਸ ਦੀ। ਤੇ ਜੇ ਹੋਰ ਵੀ ਜੇ ਕੋਈ ਇਹਦੇ ਪਿੱਛੇ ਕੋਈ ਇਹਨਾਂ ਦਾ ਕੋਈ ਮੇਨ ਹੋਏਗਾ ਸਮਗਲਰ, ਉਹਨੂੰ ਵੀ ਅਸੀਂ ਨੋਮੀਨੇਟ ਕਰਕੇ ਛੇਤੀ ਗ੍ਰਿਫਤਾਰ ਕਰਾਂਗੇ ਤੇ ਅੱਗੇ ਜਿਹੜੀ ਜਿੱਥੇ ਸਪਲਾਈ ਕਰਨ ਜਾ ਰਹੇ ਸੀ ਤੇ ਉਹਨਾਂ ਨੂੰ ਵੀ ਅਸੀਂ ਜਿਹੜੇ ਇਹਨਾਂ ਦੇ ਅੱਗੇ ਜਿੱਥੇ ਸਪਲਾਈ ਇਹਨਾਂ ਕੀਤੀ ਹੈ, ਉਹਨਾਂ ਨੂੰ ਵੀ ਅਸੀਂ ਛੇਤੀ ਗ੍ਰਿਫਤਾਰ ਕਰਾਂਗੇ।
ਇਹਨਾਂ ਦੇ ਬੈਕਗ੍ਰਾਉਂਡ ਕੀ ਹੈ?
ਇਹਨਾਂ ਦੀ ਜਿਹੜਾ ਬਿੱਟੂ ਹੈ, ਉਹਦੇ ਤੇ ਵੀ ਪਹਿਲਾਂ ਇੱਕ ਐਨਡੀ ਦਾ ਮੁਕੱਦਮਾ ਦਰਜ ਹੈ 2022 ਵਿੱਚ, ਤੇ ਇੱਕ ਜਿਹੜਾ ਨਿਸ਼ਾਨ ਸਿੰਘ, ਉਸ ਤੇ ਵੀ ਇੱਕ 19 ਨੰਬਰ ਮੁਕੱਦਮਾ ਗੁਰੂ ਸਾਹਿਬ ਦਰਜ। ਜਿਹੜੇ ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਤਾਂ ਕ੍ਰਿਮੀਨਲ ਹੀ ਹੈ ਤੇ ਇਸ ਤੋਂ ਪਹਿਲਾਂ ਵੀ ਜਿਹੜੇ ਨਸ਼ੇ ਨਾਲ ਇਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਨੇ, ਤੇ ਸਾਨੂੰ ਉਮੀਦ ਹੈ ਸਾਨੂੰ ਇਹਨਾਂ ਦੇ ਅੱਗੇ ਹੋਰ ਵੀ ਕੋਈ ਚੰਗੀ ਰਿਕਵਰੀ ਹੋ ਸਕਦੀ।
ਹੋਰ ਸਰ, ਕੀ ਇਹਨੂੰ ਬਰਾਮਦ ਕੀਤਾ ਗਿਆ ਕੋਈ?
ਨਹੀਂ, ਇਹਨਾਂ ਤੋਂ ਇੱਕ ਕਰੇਟਾ ਗੱਡੀ ਤੇ ਜਿਹੜਾ 50,000 ਰੁਪਈਆ ਜਿਹੜੀ ਡਰੱਗ ਮਨੀ ਜਿਹੜੀ ਇਹਨਾਂ ਨੇ ਹੈਰੋਇਨ ਵੇਚ ਕੇ ਕਮਾਈ ਕੀਤੀ ਸੀ।
ਇੰਟਰਨੈਸ਼ਨਲ ਮਾਰਕੀਟ ਰੇਟ?
ਇੰਟਰਨੈਸ਼ਨਲ ਮਾਰਕੀਟ ਅਲੱਗ-ਅਲੱਗ ਨੇ। ਜਿਹੜੇ ਇੰਟਰਨੈਸ਼ਨਲ ਮਾਰਕੀਟ 'ਚ ਅਸੀਂ ਇਹਨੂੰ 5 ਕਰੋੜ 'ਚ ਕਹਿ ਦਿੰਦੇ ਆ, ਪਰ ਸਾਡੇ ਜਿਹੜੇ ਇੰਡੀਆ 'ਚ ਆਪੋ ਆਪਣੇ ਹਿਸਾਬ ਨਾਲ ਇਹ ਜਿਹੜੇ ਸਮਗਲਰ ਨੇ ਜਿਹੜੇ ਆਪਦਾ ਰੇਟ ਫਿਕਸ ਕਰਕੇ ਇਹਨੂੰ ਅੱਗੇ ਸਪਲਾਈ ਕਰਦੇ ਨੇ।